ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਤੇ ਲਓ ਜੀ, ਅੱਜ ਫੇਰ ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਮਿਕਸ ਵੈਰਾਈਟੀ ਸੂਟ ਹੋਣਗੇ ਔਰ ਸਾਰੇ ਸੂਟ ਡਿਸਕਾਊਂਟ ਤੇ ਹੋਣਗੇ। ਲਓ ਜੀ, ਪਹਿਲਾ ਸੂਟ ਦੇਖੋ, ਬਹੁਤ ਖੂਬਸੂਰਤ ਸੂਟ ਹੈ। ਆਲ ਓਵਰ ਸੂਟ ਰਹੂਗਾ, ਸਿੰਗਲ ਸੂਟ ਆਪਣੇ ਕੋਲੇ, ਸਿੰਗਲ ਪੀਸ ਹੈ, ਇਸ ਕਰਕੇ ਇਹ ਡਿਸਕਾਊਂਟ ਤੇ ਆਊਗਾ। ਹੁਣ ਇਹ ਆਲ ਓਵਰ ਸੂਟ ਹੈ। ਤੁਹਾਨੂੰ ਮੈਂ ਨੇੜੇ ਕਰਕੇ ਨਾ ਇਹਦਾ ਸਟੱਫ ਦਿਖਾ ਦਿੰਨੀ ਆ। ਇਸ ਤਰ੍ਹਾਂ ਦਾ ਸਟੱਫ ਹੈ ਜੀ ਇਹਦਾ, ਬਹੁਤ ਖੂਬਸੂਰਤ ਸਟੱਫ ਹੈਗਾ, ਬੜਾ ਪਿਆਰਾ ਸੌਫਟ ਸੌਫਟ ਜਿਹਾ ਕੱਪੜਾ ਹੈਗਾ। ਔਰ ਪ੍ਰਿੰਟ ਦੇਖ ਲਓ ਤੁਸੀਂ, ਬਹੁਤ ਸੋਹਣਾ ਪ੍ਰਿੰਟ ਹੈਗਾ, ਠੀਕ ਹੈ, ਬਿਖਰਵਾਂ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਲੱਗਦਾ। ਤੇ ਦੁਪੱਟਾ ਦਿਖਾਉਣੀ ਹੈ ਇਹਦੇ ਨਾਲ ਮੈਂ ਤੁਹਾਨੂੰ। ਇਹਦੇ ਨਾਲ ਦੁਪੱਟਾ ਵੀ ਆਪਾਂ ਟਾਈ ਐਂਡ ਡਾਈ ਦੇ ਵਿੱਚ ਰੱਖਿਆ ਹੋਇਆ ਔਰ ਬੰਬਰ ਦੇ ਵਿੱਚ ਦੁਪੱਟਾ ਹੈਗਾ ਜੀ। ਆ ਲਓ ਤੇ ਆ ਲਓ। ਲਓ ਜੀ, ਟਾਈ ਐਂਡ ਡਾਈ ਦਾ ਬੰਬਰ ਦੇ ਵਿੱਚ ਦੁਪੱਟਾ ਮਿਲੂਗਾ ਤੁਹਾਨੂੰ, ਬਹੁਤ ਖੂਬਸੂਰਤ ਦੁਪੱਟਾ ਹੋਊਗਾ। ਤੇ ਅੱਜ ਇਹਦੇ ਤੇ ਤਿੰਨ ਸੌ ਰੁਪਏ ਦਾ ਡਿਸਕਾਊਂਟ ਹੈ। ਸਾਢੇ ਚੌਵੀ ਸੌ ਵਾਲਾ ਸੂਟ ਅੱਜ ਤੁਹਾਨੂੰ ਦੇ ਰਹੇ ਹਾਂ ਅਸੀਂ ਇੱਕੀ ਸੌ ਪੰਜਾਹ ਦੇ ਵਿੱਚ, ਦੁਪੱਟੇ ਸਮੇਤ, ਬਹੁਤ ਖੂਬਸੂਰਤ। ਅਗਲਾ ਹੈਗਾ ਟਿਸਟਾ ਦੀ ਮਸਲੀਨ ਹੈ ਜੀ। ਲਓ, ਬਹੁਤ ਹੀ ਸੋਹਣਾ ਸੂਟ ਹੈ। ਟਿਸਟਾ ਦੇ ਸਿਰਫ ਦੋ ਸੂਟ ਨੇ ਹੁਣ ਆਪਣੇ ਕੋਲੇ। ਆਹ ਲਓ, ਮੈਚਿੰਗ ਦੇ ਵਿੱਚ ਸੂਟ ਰਹਿਣਗੇ। ਲਓ ਜੀ, ਇਹ ਵਾਲਾ ਹੈਗਾ ਸ਼ਰਟ, ਬਹੁਤ ਸੋਹਣਾ ਹੈਗਾ, ਚੈੱਕ ਮਸਲੀਨ ਹੈਗੀ ਹੈ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਪੀਸ, ਢਾਈ ਮੀਟਰ ਦੀ ਸ਼ਰਟ, ਕਰੇਪ ਵਰਗੀ ਸਲਵਾਰ ਹੈ, ਭਾਵੇਂ ਹੈ ਮਸਲੀਨ ਪਰ ਕਰੇਪ ਵਰਗੀ ਝਲਕ ਪੈਂਦੀ ਹੈ।
ਹੂੰ। ਵਿੱਚ ਪ੍ਰਿੰਟ ਜਿਹਾ
ਬਕਾਇਦਾ ਤੁਹਾਨੂੰ ਇਹਦੇ ਤੇ ਟਿਸਟਾ ਦਾ ਉਹ ਸਟੈਂਪ ਵੀ ਮਿਲੂਗੀ, ਠੀਕ ਹੈ ਜੀ। ਇਹ ਵਾਲਾ ਹੈਗਾ ਸੂਟ ਇਹ, ਤੇ ਦੁਪੱਟਾ ਮਿਲੂਗਾ ਐਨ ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਫੋਰ ਸਾਈਡ ਦੇ ਇਸ ਤਰ੍ਹਾਂ ਦਾ ਬਾਰਡਰ ਬਣਿਆ ਹੋਇਆ। ਲਓ, ਢਾਈ ਮੀਟਰ ਦੁਪੱਟਾ ਹੋਊਗਾ ਜੀ ਪੂਰਾ।
ਵਿੱਚ।
ਲਸ਼ ਲਸ਼ ਕਰਦੇ ਸੂਟ ਨੇ ਜੀ ਇਹ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਪਹਿਲਾਂ ਇਹ ਤਿੰਨ ਹਜ਼ਾਰ ਦਾ ਸੂਟ ਸੀਗਾ, ਅੱਜ ਤੁਹਾਨੂੰ ਮਿਲ ਰਿਹਾ ਸਤਾਈ ਸੌ ਚ, ਫ੍ਰੀ ਸ਼ਿਪਿੰਗ। ਅਗਲਾ ਦੇਖੋ, ਇਹ ਥੋੜਾ ਜਿਹਾ ਲੈਮਨ ਦਾ ਟੱਚ ਹੈ, ਇਹ ਚ ਲੈਮਨ ਜਿਹਾ ਹੀ ਸੂਟ ਹੈ ਇਹ। ਲਓ, ਇਹ ਵੀ ਟਿਸਟਾ ਦਾ ਹੀ ਹੈ, ਮਸਲੀਨ ਦੇ ਵਿੱਚ ਸੂਟ ਹੈਗਾ ਟਿਸਟਾ ਦਾ, ਬਹੁਤ ਖੂਬਸੂਰਤ ਹੈ ਔਰ ਮੈਂ ਆਪ ਬਣਾ ਕੇ ਪਾਇਆ ਹੋਇਆ, ਬਹੁਤ ਸੋਹਣਾ ਲੱਗਦਾ, ਬੜੀ ਅੱਛੀ ਫੀਲ ਆਉਂਦੀ ਹੈ ਪਾ ਕੇ। ਤੇ ਆਹ ਲਓ ਜੀ, ਇਹਦੀ ਸਲਵਾਰ ਚਮਕਦੀ ਹੈ ਪੂਰੀ ਸਲਵਾਰ, ਤੇ ਦੁਪੱਟਾ ਉਸ ਤੋਂ ਵੀ ਸੋਹਣਾ।
ਆ ਲਓ ਜੀ, ਵੱਡੇ ਵੱਡੇ ਬ੍ਰਾਂਡ ਦੇ ਸੂਟ ਨੇ ਜੀ ਇਹ, ਬਹੁਤ ਸੋਹਣੇ ਲੱਗਦੇ ਨੇ ਪਾ ਕੇ। ਫਿਰ ਇਹ ਕਢਾਈਆਂ ਕਢੂਈਆਂ ਤਾਂ ਇਹਦੀ ਰੀਸ ਹੀ ਨਹੀਂ ਕਰਦੀਆਂ। ਲਓ, ਸਤਾਈ ਸੌ ਦੇ ਵਿੱਚ ਆ ਜਾਊਗਾ ਤਿੰਨ ਸੌ ਦੇ ਡਿਸਕਾਊਂਟ ਤੇ। ਲਓ ਜੀ, ਅਗਲਾ ਸੂਟ ਦੇਖੋ। ਇਹ ਔਰਗੈਂਜ਼ਾ ਦਾ ਸੂਟ ਹੈ, ਸਿਲਕ ਦੀ ਸਲਵਾਰ ਦੇ ਨਾਲ ਹੈ। ਬਹੁਤ ਪਿਆਰਾ ਸੂਟ ਹੈ। ਆ ਲਓ। ਲਓ ਜੀ, ਗੋਟੇ ਪੱਤੀ ਦਾ ਵਰਕ ਹੋਇਆ ਹੋਇਆ, ਪਿਓਰ ਔਰਗੈਂਜ਼ਾ, ਬਹੁਤ ਹੀ ਸੋਹਣਾ ਸੌਫਟ ਵਾਲਾ ਔਰਗੈਂਜ਼ਾ ਬਿਲਕੁਲ। ਵਿੱਚ ਇਹਦੇ ਹਲਕੀ ਹਲਕੀ ਤੁਹਾਨੂੰ ਬਲੌਕ ਪ੍ਰਿੰਟਿੰਗ ਵੀ ਮਿਲੂਗੀ। ਠੀਕ ਹੈ ਜੀ, ਬਹੁਤ ਵਧੀਆ ਸੂਟ ਹੈ, ਬਹੁਤ ਸੋਹਣਾ। ਸਰਵੋਸਕੀ ਦਾ ਵੀ ਵਰਕ ਹੋਇਆ ਹੋਇਆ ਔਰ ਬਲੌਕ ਪ੍ਰਿੰਟਿੰਗ, ਹਾਂ ਲਓ, ਨਾਲ ਨਾਲ ਗੋਟੇ ਪੱਤੀ ਦਾ ਵਰਕ। ਠੀਕ ਹੈ ਜੀ, ਤੇ ਇਹ ਹੈਗੀ ਹੈ ਜੀ ਇਹਦੀ ਬਾਜੂ,
ਆ ਰੰਗ ਸਹੀ ਆ।
ਬਲੌਕ ਪ੍ਰਿੰਟ ਦੀ ਬਾਜੂ ਰਹੂਗੀ। ਕਈ ਭੈਣਾਂ ਬਹੁਤ ਲਾਈਕ ਕਰਦੀਆਂ ਨੇ,
ਆ ਰੰਗ ਆ ਰੰਗ ਆ ਰੰਗ ਜਮਾਂ ਸਹੀ ਆ ਬਸ।
ਕਈ ਭੈਣਾਂ ਬਲੌਕ ਪ੍ਰਿੰਟ ਬਹੁਤ ਪਸੰਦ ਕਰਦੀਆਂ ਨੇ, ਸੋ ਉਹਨਾਂ ਲਈ ਬੈਸਟ ਆਪਸ਼ਨ ਹੈ। ਸਿਲਕ ਦੀ ਸਲਵਾਰ ਨਾਲ ਆਊਗਾ ਜੀ, ਬਹੁਤ ਖੂਬਸੂਰਤ ਸਲਵਾਰ ਹੈ ਤੇ ਨਾਲ ਹੈ ਜੀ ਇਹ ਔਰਗੈਂਜ਼ਾ ਦਾ ਬਹੁਤ ਪਿਆਰਾ ਦੁਪੱਟਾ। ਇਹ ਗਰਲਿਸ਼ ਲੁੱਕ ਦੇ ਸੂਟ ਹੈ ਜੀ, ਬਹੁਤ ਸੋਹਣੇ। ਬਾਰਡਰ ਹੈ ਜਿਹੜਾ ਉਹ ਬਲੌਕ ਪ੍ਰਿੰਟ ਦਾ ਹੈਗਾ ਤੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਸਾਰੇ ਦੇ ਵਿੱਚ ਬਲੌਕ ਪ੍ਰਿੰਟ ਹੋਇਆ ਹੋਇਆ। ਇਹ ਆ ਲਓ, ਬਹੁਤ ਸੋਹਣੇ, ਬਹੁਤ ਸੋਹਣੇ ਰਾਇਲ ਲੁੱਕ ਦੇ ਸੂਟ ਨੇ ਜੀ, ਬਹੁਤ ਸੋਹਣੇ ਲੱਗਦੇ ਆ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ, ਪਹਿਲਾਂ ਇਹ ਸੀਗਾ ਤਿੰਨ ਹਜ਼ਾਰ ਪਚਾਨਵੇਂ ਦਾ, ਅੱਜ ਤੁਹਾਨੂੰ ਸਾਢੇ ਛੱਬੀ ਸੌ ਦੇ ਵਿੱਚ ਮਿਲ ਰਿਹਾ ਫ੍ਰੀ ਸ਼ਿਪਿੰਗ ਨਾਲ। ਵੱਡਾ ਡਿਸਕਾਊਂਟ ਹੈ ਜੀ ਇਹਦੇ ਤੇ। ਇੱਕ ਕਲਰ ਹੋਰ ਹੈ ਜੀ ਇਹਦੇ 'ਚ। ਲਓ, ਇਹ ਤਾਂ ਉਹੀ ਨੇ ਵੀ ਨੋ ਪ੍ਰੋਫਿਟ ਨੋ ਲਾਸ ਤੇ ਹੀ ਹੁਣ ਸੂਟ ਹੈਗੇ ਨੇ ਜਿਹੜੇ ਤੁਹਾਨੂੰ ਦੇ ਰਹੇ ਹਾਂ ਅਸੀਂ। ਇਹ ਆ ਲਓ, ਕਲਰ ਇਹ ਵੀ ਬਹੁਤ ਪਿਆਰਾ ਹੈ। ਠੀਕ ਹੈ, ਮੈਂ ਨਾ ਉਹਦੀ ਤੁਹਾਨੂੰ ਬੈਕ ਸਾਈਡ ਦਿਖਾਉਣੀ ਭੁੱਲ ਗਈ। ਬੈਕ ਸਾਈਡ ਤੇ ਵੀ ਇਹਦੀ ਇਸ ਤਰ੍ਹਾਂ ਦਾ ਬਾਰਡਰ ਬਣਿਆ, ਜਿਹੜਾ ਪਹਿਲਾਂ ਸੂਟ ਦਿਖਾਇਆ ਉਹਦੇ ਵੀ ਇਸ ਤਰ੍ਹਾਂ ਦਾ ਹੀ ਬਾਰਡਰ ਬਣਿਆ ਹੋਇਆ ਸੀਗਾ ਬੈਕ ਸਾਈਡ ਤੇ ਵੀ। ਠੀਕ ਹੈ, ਔਰ ਇਹ ਹੈਗੀ ਹੈ ਜੀ ਇਹਦੀ ਬਾਜੂ ਬਲੌਕ ਪ੍ਰਿੰਟ ਦੀ। ਠੀਕ ਹੈ, ਤੇ ਸਿਲਕ ਦੀ ਸਲਵਾਰ, ਮੈਨੂੰ ਲੱਗਦਾ ਸਲਵਾਰ ਤਿੰਨ ਮੀਟਰ ਹੋਊਗੀ, ਮੈਂ ਇੱਕ ਵਾਰੀ ਚੈੱਕ ਕਰਦਾ ਤੁਹਾਨੂੰ। ਇਹ ਸ਼ਾਇਦ ਦੋਨੋਂ ਸਲਵਾਰਾਂ ਤਿੰਨ ਤਿੰਨ ਮੀਟਰ ਦੀਆਂ ਨੇ। ਤਿੰਨ ਮੀਟਰ ਦੀ ਸਲਵਾਰ ਨਾਲ ਹੈ ਜੀ।
ਤਿੰਨ ਹੈ, ਤਿੰਨ ਹੀ ਹੈ।
ਬਹੁਤ ਸੋਹਣੀ ਸਿਲਕ ਦੀ ਸਲਵਾਰ ਹੈ, ਬਹੁਤ ਪਿਆਰਾ ਸੂਟ ਹੈ ਇਹ। ਐ ਨਹੀਂ ਹੈਗੀ ਕਿ ਮੋਡਾਲ ਸਿਲਕ ਹੈ ਜੀ, ਫਲਾਣੀ ਸਿਲਕ ਹੈ, ਉਹ ਵਾਲੀ ਸਿਲਕ ਨਹੀਂ ਹੈਗੀ ਇਹ।
ਆਹ ਰੰਗ ਸਹੀ ਆ। ਆ ਸਹੀ ਰੰਗ ਆ ਬਸ।
ਹਾਂ, ਬਹੁਤ ਸੋਹਣੀ ਸਿਲਕ,
ਰੰਗ ਵੀ ਬਹੁਤ ਸੋਹਣਾ।
ਕਲਰ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਸੂਟ ਹੈ। ਤੇ ਦੁਪੱਟਾ ਦਿਖਾ ਦੇਣੀ ਹੈ ਤੁਹਾਨੂੰ। ਲਓ ਜੀ, ਇਹ ਰਹੂਗਾ ਦੁਪੱਟਾ ਇਹਦੇ ਨਾਲ। ਵਿਆਹਾਂ ਸ਼ਾਦੀਆਂ 'ਚ ਬੜੇ ਸੋਹਣੇ ਰਾਇਲ ਜਿਹੀ ਲੁੱਕ ਦਿੰਦੇ ਨੇ ਇਸ ਤਰ੍ਹਾਂ ਦੇ ਸੂਟ। ਆ ਲਓ,
ਵਿਆਹ ਹੁਣ ਵਿਆਹ ਹੀ ਚੱਲਣੀ।
ਹਾਂ ਹੁਣ ਵਿਆਹ ਹੀ ਚੱਲਣੇ ਆ। ਲਓ ਜੀ, ਬਹੁਤ ਸੋਹਣੇ ਲੱਗਣੇ ਆ ਇਹ ਵਾਲੇ ਸੂਟ ਉਦੋਂ ਪਾਏ ਹੋਏ। ਤੇ ਪ੍ਰਾਈਸ ਹੈਗੀ ਆ ਹੁਣ ਸਾਢੇ ਛੱਬੀ ਸੌ, ਬਹੁਤ ਘੱਟ ਪ੍ਰਾਈਸ ਦੇ ਸੂਟ ਮਿਲ ਰਿਹਾ ਤੁਹਾਨੂੰ ਇਹ। ਅਗਲਾ ਸੂਟ ਦੇਖੋ, ਕਰੇਪ ਦਾ ਸੂਟ ਹੈ ਇਹ, ਰਾਮਟੈਕਸ ਦੀ ਕਰੇਪ ਹੈ।
ਲਓ ਜੀ, ਕਿਹੜਾ ਪਾਸਾ ਸਿੱਧਾ ਇਹਦਾ, ਕਿਹੜਾ ਪਾਸਾ ਪੁੱਠਾ? ਆਹ ਵਾਲਾ ਇਸ ਤਰ੍ਹਾਂ। ਆ ਲਓ ਜੀ, ਇਹ ਹੈਗਾ ਇਹਦਾ ਬਾਰਡਰ। ਬੜਾ ਸੋਹਣਾ, ਬੜੀ ਸੋਹਣੀ ਕਰੇਪ ਹੈਗੀ ਹੈ, ਬੜੀ ਸੋਹਣੀ। ਲਓ, ਸਿਲਕ ਵਾਂਗੂ ਲੱਗਦਾ ਇਹ, ਕਰੇਪ ਨਹੀਂ ਲੱਗਦੀ ਇਹ ਤਾਂ, ਐਂ ਲੱਗਦਾ ਜਿਵੇਂ ਸਿਲਕ ਦਾ ਸੂਟ ਹੋਵੇ। ਤੇ ਮੈਂ ਹੁਣ ਤੁਹਾਨੂੰ ਇਹਦੀ ਬੈਕ ਸਾਈਡ ਦਿਖਾਉਣੀ ਹੈ। ਆ ਲਓ, ਸੇਮ ਹੀ ਹੈ ਬੈਕ ਸਾਈਡ ਤੇ ਫਰੰਟ ਸਾਈਡ। ਠੀਕ ਹੈ ਜੀ, ਇਹ ਬਾਰਡਰ ਆਊਗਾ ਘੇਰੇ ਤੇ, ਬੈਕ ਸਾਈਡ ਵੀ ਆਊਗਾ ਔਰ ਫਰੰਟ ਸਾਈਡ ਵੀ ਆਊਗਾ। ਤੇ ਇਹ ਹੈਗੀ ਇਹਦੀ ਬਾਜੂ। ਬਾਜੂ ਹੈ ਜਿਹੜੀ ਉਹ ਅਲੱਗ ਤੋਂ ਦਿੱਤੀ ਹੋਈ ਹੈ। ਤਿੰਨ ਮੀਟਰ ਕੱਪੜਾ ਦਿੱਤਾ ਹੋਇਆ ਜੀ ਸ਼ਰਟ ਦਾ। ਠੀਕ ਹੈ ਜੀ, ਤੇ ਤਿੰਨ ਮੀਟਰ ਦੀ ਨਾਲ ਮੇਰਾ ਖਿਆਲ ਹੈ ਸਲਵਾਰ ਹੋਊਗੀ, ਕਿਉਂਕਿ ਜਦੋਂ ਸ਼ਰਟ ਤਿੰਨ ਮੀਟਰ ਹੁੰਦੀ ਹੈ ਨਾ ਤੇ ਸਲਵਾਰ ਜ਼ਰੂਰ ਤਿੰਨ ਹੀ ਹੁੰਦੀ ਹੈ।
ਹੂੰ।
ਬਾਕੀ ਆਪਾਂ ਚੈੱਕ ਕਰ ਲਈਏ ਇੱਕ ਵਾਰੀ। ਢਾਈ ਹੈ
ਢਾਈ ਲੱਖ,
ਸਲਵਾਰ, ਢਾਈ ਮੀਟਰ ਹੈ, ਨਹੀਂ ਢਾਈ ਮੀਟਰ ਹੈ।
ਢਾਈ ਤੋਂ ਉੱਤੇ ਹੀ ਮਾੜੀ ਮੋਟੀ। ਹਾਂ,
ਤੇ ਜਿਹੜੀ ਸਲਵਾਰ ਸ਼ਰਟ ਹੈਗੀ ਹੈ ਉਹ ਤਿੰਨ ਮੀਟਰ ਦੀ ਹੈ, ਕਿਉਂਕਿ ਉਹਦੀਆਂ ਬਾਜੂ ਅਲੱਗ ਦਿੱਤੀਆਂ ਹੋਈਆਂ ਨੇ, ਅੱਧਾ ਮੀਟਰ। ਇਹ ਦੁਪੱਟਾ ਹੈਗਾ ਇਹਦਾ, ਦੁਪੱਟਾ ਵੀ ਇਹਦਾ ਸਿਲਕ ਦੇ ਵਿੱਚ ਹੀ ਹੈ, ਬੜਾ ਸੋਹਣਾ ਜਿਹਾ ਹੈ।
ਆ ਆ ਇੱਥੇ ਰੰਗ ਸਹੀ ਹੈ ਬਸ।
ਲਓ, ਨਾਲ ਦੇ ਸਟੱਫ ਦੇ ਵਿੱਚ ਇਹਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਲੱਗਦਾ, ਬਿਲਕੁਲ
ਬਸ ਆ ਦੁਪੱਟੇ ਦੁਪੱਟੇ ਵਰਗਾ ਰੰਗ ਹੈ।
ਡਿਫਰੈਂਟ ਲੁੱਕ ਦਾ ਸੂਟ ਹੈਗਾ ਜੀ ਇਹ, ਬਹੁਤ ਸੋਹਣਾ ਸੂਟ ਹੈ। ਤੁਸੀਂ ਨਾ ਇਹ ਨਾ ਸੋਚਿਓ ਕਿ ਸਾਡੇ ਸਿਰ ਤੇ ਨਹੀਂ ਖੜਨਾ, ਸਿਰ ਤੇ ਖੜਾਉਣ ਲਈ ਸਾਡੇ ਕੋਲੇ ਸੂਈਆਂ ਸਾਈਆਂ ਹੈਗੀਆਂ ਨੇ, ਮੰਗਵਾ ਲਿਆ ਕਰੋ, ਉਹ ਅਸੀਂ <laughs> ਲਿਆ ਕੇ ਰੱਖੀਆਂ ਹੋਈਆਂ ਨੇ, ਕੋਈ ਟੈਨਸ਼ਨ ਨਾ ਲਿਆ ਕਰੋ, ਸ਼ੌਕ ਪੂਰੇ ਕਰੋ। ਠੀਕ ਹੈ ਜੀ, ਤੇ ਲਓ ਹੁਣ ਆਪਾਂ ਇਹਦੀ ਦੱਸਦੇ ਹਾਂ ਤੁਹਾਨੂੰ ਪ੍ਰਾਈਸ। ਅਸੀਂ ਹਾਂ, ਇਹ ਸੂਟ ਸੀਗਾ ਜੀ ਪਹਿਲਾਂ ਆਪਾਂ ਦਿੱਤਾ ਇਕੱਤੀ ਸੌ ਪਚਾਨਵੇਂ ਦਾ, ਤੇ ਅੱਜ ਤੁਹਾਨੂੰ ਮਿਲੂਗਾ ਜੀ ਇਹ ਸਤਾਈ ਸੌ ਪਚਾਨਵੇਂ ਦਾ, ਚਾਰ ਸੌ ਦਾ ਡਿਸਕਾਊਂਟ ਹੈ ਇਹਦੇ ਤੇ। ਲਓ ਅਗਲਾ ਦੇਖੋ, ਇਹ ਵੀ ਡਿਸਕਾਊਂਟ ਦੇ ਹੀ ਸੂਟ ਹੈ। ਇਹ ਹੈਗੀ ਹੈ ਮਸਲੀਨ, ਆਦ ਸੱਚ ਬ੍ਰਾਂਡ ਦਾ ਸੂਟ ਹੈ ਜੀ, ਇਹ ਬ੍ਰਾਂਡਡ ਸੂਟ ਨੇ। ਆਦ ਸੱਚ ਬ੍ਰਾਂਡ ਦੀ ਸ਼ਰਟ ਹੈਗੀ ਹੈ ਇਹ, ਬਹੁਤ ਸੋਹਣਾ ਲੱਗਦਾ, ਬਲੈਕ ਕਲਰ ਬੇਸ ਹੈ ਇਹਦਾ, ਬਲੈਕ, ਬਹੁਤ ਪਿਆਰਾ ਸੂਟ ਹੈ ਇਹ। ਠੀਕ ਹੈ ਜੀ, ਤੇ ਆਹ ਹੈਗੀ ਹੈ ਜੀ ਇਹਦੀ ਸਲਵਾਰ, ਚਾਹੇ ਤੁਸੀਂ ਇਹਨੂੰ ਲਾਈਨਿੰਗ ਲਾਓ ਚਾਹੇ ਤੁਸੀਂ ਇਹਨੂੰ ਬਿਨਾਂ ਲਾਈਨਿੰਗ ਤੋਂ ਬਣਾਓ। ਇਹ ਹੈਗੀ ਸਲਵਾਰ, ਲੇਸਾਂ ਲੱਗੀਆਂ ਹੋਈਆਂ ਨੇ, ਵਰਕ ਹੋਇਆ ਹੋਇਆ। ਇਹ ਮਰਜ਼ੀ ਹੈ ਤੁਹਾਡੀ ਲਾਈਨਿੰਗ ਲਾਉਣੀ ਜਾਂ ਨਾ ਲਾਉਣੀ, ਇਹ ਬਿਨਾਂ ਲਾਈਨਿੰਗ ਤੋਂ ਵੀ ਬਣ ਜੂਗਾ, ਸ਼ਰਟ ਵੀ ਬਿਨਾਂ ਲਾਈਨਿੰਗ ਤੋਂ ਬਣ ਜੂਗੀ। ਇਹ ਥਿੱਕ ਵਾਲੀ ਮਸਲੀਨ ਹੈਗੀ ਹੈ। ਠੀਕ ਹੈ, ਅਗਰ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਗ੍ਰੇਸਫੁਲ ਹੋ ਜੂਗੀ। ਠੀਕ ਹੈ ਜੀ, ਤੇ ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਇਹ ਵਾਲਾ ਇਹਦਾ ਦੁਪੱਟਾ ਹੈ, ਕਿਉਂਕਿ ਇਹਦਾ ਬੇਸ ਹੈ ਜਿਹੜਾ ਉਹ ਬਲੈਕ ਹੈ, ਇਸ ਕਰਕੇ ਇਹਦੇ ਵਿੱਚ ਬਲੈਕ ਦੁਪੱਟਾ ਹੈ, ਕਿਤੋਂ ਡਾਰਕ ਕਿਤੋਂ ਲਾਈਟ। ਮੰਨ ਲਓ ਸ਼ੇਡਡ, ਖੁੱਲਾ ਡੁੱਲਾ ਦੁਪੱਟਾ ਐਨ ਵਧੀਆ।
ਲਓ, ਢਾਈ ਮੀਟਰ ਦਾ ਦੁਪੱਟਾ ਸਿਰ ਤੇ ਟਿਕਣ ਵਾਲਾ। ਪਹਿਲਾਂ ਇਹ ਸੂਟ ਦਿੱਤਾ ਸੀ ਆਪਾਂ ਤੁਹਾਨੂੰ ਤੇਈ ਸੌ ਪਚਾਨਵੇਂ ਦਾ, ਅੱਜ ਤੁਹਾਨੂੰ ਮਿਲ ਰਿਹਾ ਇਹ ਉੱਨੀ ਸੌ ਪਚਾਨਵੇਂ ਚ, ਚਾਰ ਸੌ ਦੇ ਡਿਸਕਾਊਂਟ ਤੇ। ਹੈਵੀ ਡਿਸਕਾਊਂਟ ਦੇ ਸੂਟ ਆ ਜੀ। ਇਹ ਬਲੂ ਕਲਰ ਦੇ ਵਿੱਚ ਹੈ, ਬਸ ਉਦਾਂ ਹੀ ਹੈ। ਲਓ, ਇਹ ਆਦ ਸੱਚ ਬ੍ਰਾਂਡ ਦੇ ਸੂਟ ਨੇ। ਆ ਲਓ ਜੀ, ਇਹ ਪ੍ਰਿੰਟਡ ਸ਼ਰਟ ਹੈ, ਇਹ ਵਾਲੀ ਸਲਵਾਰ ਮਿਲੂਗੀ ਤੇ ਇਹ ਮਿਲੂਗਾ ਜੀ ਨਾਲ ਤੁਹਾਨੂੰ ਦੁਪੱਟਾ। ਇਹ ਮੇਰੇ ਖਿਆਲ ਖੋਲਣ ਦੀ ਲੋੜ ਨਹੀਂ, ਤੁਸੀਂ ਦੇਖ ਚੁੱਕੇ ਹੋ ਪਹਿਲਾਂ, ਸੇਮ ਹੀ ਹੈ। ਠੀਕ ਹੈ ਜੀ, ਉੱਨੀ ਸੌ ਪਚਾਨਵੇਂ ਦੇ ਵਿੱਚ।
ਇੱਥੇ ਹੀ ਰੱਖ ਲਿਆ ਕਰ ਤੈਅ।
ਅਗਲਾ ਦੇਖੋ, ਲਓ, ਇਹ ਘੱਟ ਰੇਟ ਦੇ ਸੂਟ ਨੇ, ਕਰੇਪ ਦੇ ਸੂਟ ਨੇ ਔਰ ਹੈਂਡ ਵਰਕ ਦੇ ਸੂਟ ਨੇ। ਤੁਸੀਂ ਐਂ ਦੇਖੋ, ਕਰੇਪ ਵੀ ਹੈ ਔਰ ਨਾਲ ਹੈਂਡ ਵਰਕ ਵੀ ਹੈ। ਬਹੁਤ ਘੱਟ ਰੇਂਜ ਦੇ ਸੂਟ ਨੇ ਜੀ ਇਹ। ਆ ਲਓ, ਸਾਰੇ ਤੇ ਹੈਂਡ ਵਰਕ ਹੈ, ਸਾਰੇ ਸੂਟ ਤੇ। ਲਓ ਜੀ, ਬੈਕ ਸਾਈਡ ਹੈ ਜਿਹੜੀ ਇਹਦੀ ਪਲੇਨ ਰਹੂਗੀ ਤੇ ਬਾਜੂ ਵੀ ਇਹਦੀ ਇਹ ਵਾਲੀ ਸਾਈਡ ਤੋਂ ਪਲੇਨ ਰਹੂਗੀ। ਠੀਕ ਹੈ ਜੀ। ਤੇ ਇਹ ਵਾਲੀ ਤੁਹਾਨੂੰ ਮਸਲੀਨ ਦਾ ਟੱਚ ਜਿਹਾ ਹੈਗਾ, ਮੋਡਲ ਕਾਟਨ ਕਹਿ ਸਕਦੇ ਹਾਂ ਆਪਾਂ, ਉਹ ਸਲਵਾਰ ਰਹੂਗੀ ਤੇ ਹਾਫ ਪਿਓਰ ਸ਼ਿਫੋਨ ਦਾ ਰਹੂਗਾ ਜੀ ਦੁਪੱਟਾ ਤੇ ਫੋਰ ਸਾਈਡ ਲੱਗੀ ਹੋਈ ਹੈ ਇਹਦੇ ਲੇਸ। ਆ ਲਓ, ਬਹੁਤ ਸੋਹਣਾ ਹੈ। ਸਵਾ ਦੋ ਮੀਟਰ ਦੁਪੱਟਾ ਹੋਊਗਾ, ਛੋਟਾ ਨਹੀਂ ਲੱਗ ਰਿਹਾ ਤੇ ਗੋਟਾ ਵਗੈਰਾ ਲੱਗਿਆ ਹੋਇਆ।
ਸਵਾ ਦੋ ਤਾਂ ਹੋਊਗਾ, ਸਵਾ ਦੋ।
ਸਵਾ ਦੋ ਹੈਗਾ, ਨਹੀਂ ਛੋਟਾ ਨਹੀਂ, ਮੈਂ ਕਿਹਾ ਵੱਡਾ ਹੀ ਹੈ।
ਹਾਂ, ਵੱਡਾ ਹੈ।
ਲਓ, ਬਹੁਤ ਸੋਹਣਾ ਸੂਟ ਹੈ। ਥੋੜੀ ਜਿਹੀ ਪ੍ਰੋਬਲਮ ਹੈ ਇਹ ਸੂਟ ਦੇ ਵਿੱਚ, ਤੁਸੀਂ ਦੇਖ ਲਓ, ਇੱਕ ਲਾਈਨ ਇੱਥੋਂ ਆ ਨਲਕੀਆਂ ਜੀਆਂ ਦੀ ਨਿਕਲੀ ਹੋਈ ਹੈ ਬਸ। ਇਹ ਤੁਸੀਂ ਲਿਆ ਕੇ ਆਪ ਵੀ ਠੀਕ ਕਰ ਸਕਦੇ ਹੋ। ਇਹ ਤੁਸੀਂ ਦੇਖ ਲਓ ਜਿੱਥੇ ਵੀ ਤੁਹਾਨੂੰ ਸਹੀ ਲੱਗੇ, ਹੈ ਨਾ। ਇਹ ਅਠਾਰਾਂ ਸੌ ਪਚਾਸੀ ਦਾ ਸੂਟ ਸੀਗਾ ਪਹਿਲਾਂ ਇਹ, ਫਿਰ ਆਪਾਂ ਦਿੱਤਾ ਸੀ ਸੋਲਾਂ ਸੌ ਪਚਾਸੀ ਦਾ, ਅੱਜ ਇਹ ਪੰਦਰਾਂ ਸੌ ਪਚਾਸੀ ਦਾ ਮਿਲ ਰਿਹਾ। ਪਰ ਜਿਹਨੇ ਇਹ ਵਾਲਾ ਸੂਟ ਲੈਣਾ ਉਹਨੂੰ ਸੌ ਰੁਪਈਆ ਹੋਰ ਲੈਸ ਹੋਊਗਾ, ਉਹਨੂੰ ਚੌਦਾਂ ਸੌ ਪਚਾਸੀ ਦਾ ਮਿਲੂਗਾ। ਠੀਕ ਹੈ ਜੀ। ਇਹ ਵਾਲਾ ਪੰਦਰਾਂ ਸੌ ਪਚਾਸੀ ਦੇ ਵਿੱਚ ਮਿਲੂਗਾ, ਤਿੰਨ ਸੌ ਦੇ ਡਿਸਕਾਊਂਟ ਤੇ ਮਿਲੂਗਾ। ਤੇ ਇਹਦੇ ਵਿੱਚ ਥੋੜਾ ਜਿਹਾ ਮਸਟਰਡ ਕਲਰ ਹੈ, ਇਹਦੇ 'ਚ ਡਿਫੈਕਟ ਕੋਈ ਨਹੀਂ ਹੈਗਾ। ਲਓ, ਠੀਕ ਹੈ, ਆਹ ਸਾਰਾ ਇਹਦਾ ਘੇਰਾ ਹੈਗਾ, ਹੈਂਡ ਵਰਕ ਹੈ ਸਾਰਾ ਤੇ ਬੈਕ ਸਾਈਡ ਪਲੇਨ ਰਹੂਗੀ ਔਰ ਬਾਜੂ ਵੀ ਪਲੇਨ ਰਹੂਗੀ। ਇਹ ਵਾਲੀ ਸਲਵਾਰ ਹੈਗੀ ਹੈ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ, ਇਹ ਪੰਦਰਾਂ ਸੌ ਪਚਾਸੀ ਦੇ ਵਿੱਚ ਮਿਲ ਜੂਗਾ ਸੂਟ। ਸੂਟ ਬਹੁਤ ਸੋਹਣਾ ਲੱਗਦਾ। ਜਿਨ੍ਹਾਂ ਨੂੰ ਘੱਟ ਰੇਂਜ ਦੇ ਵਿੱਚ ਕੋਈ ਵਧੀਆ ਅੱਛੇ ਹੈਂਡ ਵਰਕ ਦੇ ਸੂਟ ਚਾਹੀਦੇ ਨੇ, ਉਹਨਾਂ ਲਈ ਠੀਕ ਹੈਗੀ ਆ ਆਪਸ਼ਨ।
ਹਾਂ, ਵਿਆਹ ਸ਼ਾਦੀ ਵਾਲਾ ਵਧੀਆ ਸੂਟ ਆ।
ਹਾਂ, ਤੇ ਲਓ ਜੀ, ਅਗਲਾ ਦੇਖੋ ਤੁਸੀਂ, ਇਹ ਵੀ ਕਾਫੀ ਸੋਹਣਾ ਲੱਗਦਾ। ਇਹ ਵੀ ਬਹੁਤ ਹੈਵੀ ਡਿਸਕਾਊਂਟ ਦਾ ਸੂਟ ਹੈ। ਆ ਲਓ ਜੀ, ਅ ਦੇਖੋ ਤੁਸੀਂ ਲਾਈਨਿੰਗ ਦੇ ਵਿੱਚ ਹੈ, ਇਹ ਥੋੜੀ ਮੈਨੂੰ ਜਾਰਜਟ ਲਾਈਨਿੰਗ ਲੱਗਦੀ ਹੈਗੀ ਆ। ਕਾਫੀ ਅੱਛਾ ਲੱਗਦਾ ਸੂਟ, ਵਧੀਆ ਜਿਹਾ ਸੂਟ ਹੈਗਾ। ਤੇ ਇਹਦੇ ਨਾਲ ਇਹ ਵਾਲਾ ਲੈਮਨ ਸ਼ੇਡ ਹੈ। ਇਹ ਵਾਲੀ ਥਿੱਕ ਮਸਲੀਨ ਦੀ ਸਲਵਾਰ ਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸਲਵਾਰ ਹੈ ਜੀ, ਪਰ ਜਿਹੜੀ ਸ਼ਰਟ ਹੈਗੀ ਹੈ ਉਹਦੇ ਨੀਚੇ ਲਾਈਨਿੰਗ ਲੱਗੂਗੀ। ਟਾਈ ਐਂਡ ਡਾਈ ਟਾਈਪ ਲੱਗਦਾ ਇਹ, ਬਹੁਤ ਸੋਹਣਾ ਲੱਗਦਾ। ਸਾਢੇ ਅੱਠ ਸੌ ਦੇ ਵਿੱਚ ਮਿਲ ਜੂਗਾ ਡਿਸਕਾਊਂਟ ਤੇ, ਹੈਵੀ ਡਿਸਕਾਊਂਟ ਤੇ, ਨੋ ਪ੍ਰੋਫਿਟ ਨੋ ਲਾਸ।
ਆ ਲਓ, ਅਗਲਾ ਇਹ ਵਾਲਾ ਹੈ, ਬਿਨਾਂ ਲਾਈਨਿੰਗ ਤੋਂ ਸਲਵਾਰ ਬਣੂਗੀ ਤੇ ਸ਼ਰਟ ਤੇ ਲਾਈਨਿੰਗ ਲੱਗੂਗੀ। ਆ ਲਓ ਜੀ, ਬਹੁਤ ਸੋਹਣਾ ਲੱਗਦਾ ਹੈ ਸੂਟ, ਬਹੁਤ ਅੱਛਾ ਹੈ, ਪਾਇਆ ਬਹੁਤ ਖੂਬਸੂਰਤ ਲੱਗਣ ਵਾਲਾ ਸੂਟ ਹੈ। ਇਹ ਸਾਢੇ ਅੱਠ ਸੌ ਵਾਲੇ ਸੂਟ ਨਹੀਂ ਹੈਗੇ ਵੈਸੇ, ਪਰ ਹੁਣ ਜਦੋਂ ਚਲੋ ਕੱਢਣਾ ਹੀ ਆ, ਸਟਾਕ ਕਲੀਅਰ ਹੀ ਕਰਨਾ, ਤਾਂ ਸਾਢੇ ਅੱਠ ਸੌ ਚ ਮਿਲ ਜੂਗਾ। ਲਓ ਜੀ, ਅਗਲਾ ਦੇਖੋ, ਬਹੁਤ ਪਿਆਰਾ ਸੂਟ ਹੈ ਜੀ, ਪਿਓਰ ਕਰੇਪ ਦੇ ਵਿੱਚ, ਬਹੁਤ ਸੋਹਣਾ ਸੂਟ, ਸਿਰਾ ਤੇ ਵਰਕ ਉਸ ਤੋਂ ਵੀ ਸਿਰਾ। ਲਓ, ਮਹਿੰਦੀ ਕਲਰ
ਹੂੰ।
ਔਰ ਆਰੀ ਵਰਕ ਦਾ ਸੂਟ ਹੈ। ਆਰੀ ਵਰਕ ਤੁਸੀਂ ਦੇਖੋ ਸਹੀ ਕਿੰਨਾ ਕੁ ਬਰੀਕ ਹੋਇਆ ਪਿਆ ਇਹਦੇ ਤੇ, ਇੰਨਾ ਬਰੀਕ ਵਰਕ ਹੋਇਆ ਨਾ ਜੀ ਪੁੱਛੋ ਹੀ ਨਾ, ਸਾਰਾ ਜਰੀ ਦਾ ਬਹੁਤ ਬਰੀਕ ਵਰਕ। ਔਰ ਤੁਸੀਂ ਘੇਰਾ ਦੇਖੋ ਇਹਦਾ, ਆ ਲਓ, ਇੰਨਾ ਸਫਾਈ, ਇੰਨਾ ਬਰੀਕ ਵਰਕ, ਜਿੰਨਾ ਭੈਣਾਂ ਨੂੰ ਵਰਕ ਬਾਰੇ ਨੌਲੇਜ ਹੈਗੀ ਹੈ ਉਹ ਇਹ ਚੀਜ਼ ਸਮਝ ਸਕਦੀਆਂ ਨੇ। ਠੀਕ ਹੈ ਜੀ। ਤੇ ਲਓ, ਇਹ ਹੈਗੀ ਹੈ ਇਹਦੀ ਬਾਜੂ, ਐ ਪਾਣੀ ਵਰਗਾ ਵਰਕ ਪਿਆ, ਪਲੇਨ ਪਲੇਨ ਜਿਵੇਂ ਪ੍ਰਿੰਟ ਹੋਵੇ, ਏਡਾ ਸੋਹਣਾ ਵਰਕ ਹੋਇਆ ਪਿਆ।
ਤੇ ਇੱਧਰ ਬਾਜੂ ਆ, ਇੱਧਰ ਵੀ।
ਹਾਂ, ਬਾਜੂ ਸੀ, ਸਿਰਾ ਵਰਕ ਹੈ, ਸਿਰਾ ਤੇ ਸਿਰਾ ਹੀ ਕੱਪੜਾ ਹੈ ਜੀ। ਲਓ, ਤੁਹਾਨੂੰ ਦੇਖ ਹੀ ਰਿਹਾ ਹੋਣਾ ਕੱਪੜਾ, ਪਤਾ ਲੱਗ ਹੀ ਜਾਂਦਾ।
ਮਹਿੰਦੀ ਰੰਗ ਨਹੀਂ ਆਉਂਦਾ ਆ, ਇੱਥੇ ਠੀਕ ਹੈ, ਇੱਥੇ ਠੀਕ ਹੈ ਇੱਥੇ।
ਸਹੀ ਹੈ, ਮਹਿੰਦੀ ਕਲਰ ਹੈ। ਹੂੰ ਲਓ ਜੀ, ਇਹ ਵੀ ਡਿਸਕਾਊਂਟ ਤੇ ਮਿਲ ਰਿਹਾ ਤੁਹਾਨੂੰ। ਇਹ ਸੂਟ ਮਿਲੂਗਾ ਤੁਹਾਨੂੰ ਦੋ ਹਜ਼ਾਰ ਪੰਜਾਹ ਦੇ ਵਿੱਚ ਵੱਡੇ ਡਿਸਕਾਊਂਟ ਤੇ। ਲਓ ਜੀ, ਅਗਲਾ ਸੂਟ ਇਹ ਵੀ ਡਿਸਕਾਊਂਟ ਤੇ ਆਊਗਾ। ਇਹ ਵੀ ਰਾਮਟੈਕਸ ਦੀ ਮਸਲੀਨ ਹੈ ਜੀ ਇਹ। ਇਹ ਲਓ, ਇਹ ਹੈਗਾ ਪੋਟਲੀ ਬਟਨ ਦਿੱਤੇ ਹੋਏ ਆ, ਠੀਕ ਹੈ ਜੀ। ਬਾਕੀ ਸਾਰੀ ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ। ਲਓ, ਹੈਗਾ ਮਸਲੀਨ ਤੇ ਲੁੱਕ ਕਰੇਪ ਵਰਗੀ ਦੇ ਰਿਹਾ। ਸਿੰਗਲ ਸੂਟ ਹੈ ਜੀ ਆਪਣੇ ਕੋਲੇ, ਇਕੱਲਾ ਹੀ ਬਚਿਆ ਹੋਇਆ। ਲਓ, ਇਹ ਸਾਰੇ ਘੇਰੇ ਦੇ ਉੱਪਰ ਲੇਸਸ ਇਨਸਰਟ ਕਰੀਆਂ ਨੇ ਔਰ ਨੀਚੇ ਵੀ ਔਰਗੈਂਜ਼ਾ ਦੀ ਇੱਕ ਲੇਸ ਹੈ ਤੇ ਬੈਕ ਸਾਈਡ ਪ੍ਰਿੰਟਡ ਰਹੂਗੀ ਸੇਮ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਸਲਵਾਰ ਦੇ ਉੱਪਰ ਮਿਲੂਗਾ ਇਹ ਵਾਲਾ ਵਰਕ।
ਵਿੱਚ ਪ੍ਰਿੰਟ ਵੀ ਸਲਵਾਰ ਦੇ ਉਹੀ ਲੱਗਦਾ।
ਨਹੀਂ ਨਹੀਂ, ਸਲਵਾਰ ਚ ਪ੍ਰਿੰਟ ਨਹੀਂ ਹੈਗਾ। ਤੇ ਲਓ ਜੀ, ਇਹ ਹੈ ਦੁਪੱਟਾ। ਦੁਪੱਟਾ ਹੈਗਾ ਮਸਲੀਨ ਦਾ, ਸਿਰ ਤੇ ਟਿਕਣ ਵਾਲਾ, ਪੱਲੇ ਤੇ ਇਹ ਲੱਗਿਆ ਹੋਇਆ ਇੱਕ ਪੈਚ, ਪੁੱਠਾ ਪਾਸਾ ਹੈ, ਆਹ ਹੈ ਸਿੱਧਾ ਪਾਸਾ। ਫੋਰ ਸਾਈਡ ਬਰੀਕ ਬਰੀਕ ਸਕੈਲਪਿੰਗ ਹੋਈ ਵੀ ਹੈ, ਠੀਕ ਹੈ। ਇਹ ਆ ਲਓ, ਇਹ ਹੈਗਾ ਦੂਜਾ ਸੂਟ, ਬਹੁਤ ਸੋਹਣਾ ਸੂਟ ਹੈ, ਪਰ ਅੱਜ ਇਹ ਤੁਹਾਨੂੰ ਮਿਲ ਰਿਹਾ ਅਠਾਈ ਸੌ ਪਝੱਤਰ ਵਾਲਾ ਸੂਟ, ਅੱਜ ਤੁਹਾਨੂੰ ਚੌਵੀ ਸੌ ਪਝੱਤਰ ਚ ਮਿਲ ਰਿਹਾ, ਚਾਰ ਸੌ ਦੇ ਡਿਸਕਾਊਂਟ। ਲਓ ਜੀ, ਇਹ ਸੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।